ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰੂ ਕੀਆਂ ਸਿੱਖ ਸੰਗਤਾਂ ਨੂੰ ਨਮਨ ਕਰਦਾ ਹਾਂ ਜਿਹੜੇ ਅੰਮ੍ਰਿਤਧਾਰੀ ਨੇ। ਅੰਮ੍ਰਿਤ ਦੀ ਦਾਤ, ਖੰਡੇ ਬਾਟੇ ਦੀ ਪੌਲ ਲੈਣ ਤੋਂ ਪਹਿਲਾਂ ਪੰਜ ਪਿਆਰੇ ਸਿੰਘ ਸਾਹਿਬਾਨ।
ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ ਟਾਈਗਰ ਪੰਜਾਬ ਨਿਊਜ਼ ਚੈਨਲ ਨਾਲ ਤੇ ਮੈਂ SATNAM SINGH. ਜਿਵੇਂ ਜਿਵੇਂ ਬਾਬਾ ਮਨਪ੍ਰੀਤ ਸਿੰਘ ਜੀ ਅਤੇ ਸਾਰੀਆਂ ਹੋਰ ਸਹਿਯੋਗੀ ਜਥੇਬੰਦੀਆਂ ਤੇ ਸਮਾਜ ਸੇਵੀ ਸੰਸਥਾਵਾਂ ਦੇ ਮੁਖੀਆਂ ਦੇ ਨਾਲ ਨਾਲ ਬੁੱਧੀਜੀਵੀ ਵਹਿਮਾਂ ਭਰਮਾਂ ਦੇ ਵਿਰੁੱਧ ਜਿਹੜਾ ਇਹ ਸੰਘਰਸ਼ ਵਿੱਢਿਆ, ਉਹਦੇ ਵਿੱਚ ਸਾਥ ਦੇ ਰਹੇ ਆ, ਸਫਲ ਹੋ ਰਹੇ ਆ, ਪਰ ਉਵੇਂ ਉਵੇਂ ਜਿਹੜੇ ਇਹ ਧੰਦੇ ਨਾਲ ਜੁਆਇੰਟ ਲੋਕ ਆ, ਜੁੜੇ ਲੋਕ ਆ, ਉਹਨਾਂ ਨੇ ਵੀ ਨਵੇਂ ਨਵੇਂ ਜਿਹੜੇ ਟ੍ਰਿਕ ਵਰਤਣੇ ਸ਼ੁਰੂ ਕਰ ਦਿੱਤੇ। ਜਿਸ ਤਰ੍ਹਾਂ ਕਿ ਹੁਣ ਆਹ ਜਿਹੜੀਆਂ ਮੈਂ ਦੋ ਚਾਰ ਅੱਜ ਵੀਡੀਓ ਦਿਖਾਉਣ ਦੀ ਕੋਸ਼ਿਸ਼ ਕਰਦਾ ਤੁਹਾਨੂੰ, ਜੇ ਇਹੋ ਜਿਹੇ ਲੋਕ ਪੁੱਛਾਂ ਕੱਢਣ, ਭੀੜ ਆਟੋਮੈਟਿਕ ਹੀ ਵੱਧ ਜਾਣੀ ਆ। ਇਸ ਕਰਕੇ ਬਾਬਾ ਜੀ ਨੂੰ ਬੇਨਤੀ ਆ ਕਿ ਹਰ ਪਿੰਡ ਤੇ ਹਰ ਜਗ੍ਹਾ ਦੇ ਉੱਤੇ ਜਿਹੜੀਆਂ ਕਮੇਟੀਆਂ ਦਾ ਗਠਨ ਕੀਤਾ ਜਾਵੇ। ਛੋਟੀ ਤੋਂ ਛੋਟੀ ਜਗ੍ਹਾ ਨੂੰ ਵੱਡੀ ਮੁਸੀਬਤ ਸਮਝ ਕੇ, ਛੋਟੇ ਤੋਂ ਛੋਟੇ ਬਾਬੇ ਨੂੰ ਵੱਡੀ ਸਮੱਸਿਆ ਸਮਝ ਕੇ ਇਹਨਾਂ ਦੀ ਰੋਕਥਾਮ ਲਈ ਹਰ ਜਗ੍ਹਾ ਜਿਹੜੀ ਉਹ ਗਿਣਤੀ ਪੈਰੋਕਾਰਾਂ ਦੀ ਵਧਾਈ ਜਾਵੇ, ਕਿਉਂਕਿ ਇਹਨਾਂ ਨੇ ਪੁੱਛਾਂ ਕੱਢਣ ਵਾਲੇ ਰੂਪ ਦੇ ਵਿੱਚ ਹੋਰ ਲੋਕ ਅੱਗੇ ਲੈ ਆਂਦੇ ਆ, ਜਿਨ੍ਹਾਂ ਨੂੰ ਆਟੋਮੈਟਿਕ ਵਿਹਲੇ ਲੋਕ, ਨਸ਼ੇੜੀ, ਨਸ਼ਾ ਖਾਣੇ ਜਿਹੜੇ ਉਹ ਢੋਲਕੀਆਂ ਕੁੱਟ ਜਿਹੜੇ ਉਹ ਭੀੜ ਫੇਰ ਵਧੇਗੀ ਇੱਕਦਮ। ਕਿਉਂਕਿ ਆਹ ਜਿਹੜੀਆਂ ਵੀਡੀਓ ਪਾਈਆਂ, ਮੇਰਾ ਕੋਈ ਖਾਸ ਮਕਸਦ ਆ ਵੀ ਇਹ ਜਿਹੜਾ ਵੀਡੀਓ ਤੇ ਡਾਂਸ ਆ, ਵੀਡੀਓ ਦੇ ਵਿੱਚ ਜਿਹੜੇ ਲੋਕ ਕੰਮ ਕਰਦੇ ਆ, ਇਸ ਵੀਡੀਓ ਦੇ ਵਿੱਚ ਜਿਹੜੇ ਲੋਕਾਂ ਦਾ ਪਹਿਰਾਵਾ ਪਾਇਆ ਹੋਇਆ ਹੈ, ਇਹ ਆਟੋਮੈਟਿਕ ਹੀ ਅੱਜ ਕਲਯੁੱਗ ਦੇ ਹਿਸਾਬ ਦੇ ਨਾਲ ਪਬਲਿਕ ਨੂੰ ਆਪਦੇ ਵੱਲ ਖਿੱਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਇਸ ਕਰਕੇ ਅਸੀਂ ਤਹਿ ਦਿਲੋਂ ਇਹ ਸਾਰੀ ਸੰਸਥਾ ਦਾ, ਬਾਬਾ ਜੀ ਦਾ ਧੰਨਵਾਦ ਕਰਦੇ ਆ ਤੇ ਕੋਸ਼ਿਸ਼ ਕਰਾਂਗੇ ਵੀ ਜਿਹੜੇ ਢੰਗ ਤਰੀਕੇ ਨਾਲ ਸਾਡੀ ਡਿਊਟੀ ਆ, ਅਸੀਂ ਉਸ ਮੁਤਾਬਕ ਇਹਨਾਂ ਦਾ ਸਾਥ ਜ਼ਰੂਰ ਦੇਵਾਂਗੇ। ਫਿਰ ਦੁਬਾਰਾ ਦੇਖਣਾ ਵੀ ਜਿਹੜੀਆਂ ਮੈਂ ਵੀਡੀਓ ਅੱਜ ਅਪਲੋਡ ਕਰ ਰਿਹਾ, ਮੈਂ ਦਿਖਾ ਰਿਹਾ, ਸਾਰਾ ਸੰਸਥਾਵਾਂ ਦੇ ਧਿਆਨ 'ਚ ਲਿਆ ਰਿਹਾ। ਮੈਂ ਕਹਿ ਰਿਹਾ ਵੀ ਇਹ ਯਕਦਮ ਸ਼ੈਤਾਨ ਲੋਕਾਂ ਦੇ ਇਹ ਹੈਗੇ ਆ, ਇਹਨਾਂ ਨੇ ਟੌਪਿਕ ਆਪਣਾ ਬਦਲ ਦਿੱਤਾ ਹੈ ਤੇ ਜਿਹੜੇ ਆਪਾਂ ਜਿਹੜੇ ਲੋਕਾਂ ਤੇ ਕਾਬੂ ਪਾਉਂਦੇ ਫਿਰਦੇ ਆ, ਉਹ ਦੂਜੇ ਪਾਸੇ ਇਹਨਾਂ ਨੇ ਦੂਜੇ ਪਾਸਿਓਂ ਹੋਰ ਕੱਢਣੇ ਸ਼ੁਰੂ ਕਰ ਦਿੱਤੇ ਆ। ਇਸ ਵਾਸਤੇ ਇੱਕ ਸਾਡਾ ਤੁੱਛ ਜਿਹਾ ਸੁਝਾਅ ਹੈਗਾ ਤੇ ਅੱਗੇ ਤੋਂ ਵੀ ਪੰਜਾਬ ਦੀ ਭਲਾਈ ਲਈ ਅੰਧ ਵਿਸ਼ਵਾਸ ਜਿਹੜਾ ਹੈ ਇਹ ਖਤਮ ਹੋਣਾ ਜ਼ਰੂਰੀ ਹੈ, ਕਿਉਂਕਿ ਸਾਡੇ ਸਿੱਖ ਪੰਥ ਨੂੰ ਤੇ ਪੰਜਾਬ ਨੂੰ ਪੂਰੀ ਤਰ੍ਹਾਂ ਇਹਨਾਂ ਲੋਕਾਂ ਨੇ ਤਹਿਸ ਤੋਂ ਨਹਿਸ ਕਰ ਦਿੱਤਾ ਹੈ। ਇਸ ਵਾਸਤੇ ਬਹੁਤ ਜ਼ਰੂਰੀ ਹੈ।
ਇਹਨਾਂ ਦੇ ਵਿਰੁੱਧ ਜਿਹੜਾ ਸੰਘਰਸ਼ ਆ, ਹੋਰ ਤੇਜ਼ ਹੋਣਾ ਚਾਹੀਦਾ। ਜਿੱਥੋਂ ਤਾਈਂ ਹੋ ਸਕੀ ਨਾਂ ਗੁਪਤ ਰੱਖ ਕੇ ਅਸੀਂ ਵੀ ਆਪਣੇ ਇਲਾਕੇ ਦੇ ਵਿੱਚੋਂ ਲਿਸਟ ਦੇਣ ਦੀ ਕੋਸ਼ਿਸ਼ ਕਰਾਂਗੇ, ਜਿੱਥੇ ਜਿੱਥੇ ਵੀ ਇਹੋ ਜਿਹਾ ਅਪਰਾਧ ਹੋ ਰਿਹਾ। ਧੰਨਵਾਦ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
जितनी औरतें कहती हैं ना, मेरे में देवी आती है, शंकर आता है, भगवान आता है, और बाल हिलाती हैं, चिल्लाती हैं और जीभ निकालती हैं और ये पाखंड कर रही हैं और ये कहती है वशीकरण कर देंगे। इनका लठ मारने की जरूरत है, इनके ऊपर सोटा फेरने की जरूरत है, एक टीम बनाने की जरूरत है।
ਇਹ ਬੇਨਤੀ ਕਰਦੇ ਨੇ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ ਬਿਨਾਂ ਕਿਸੇ ਨੂੰ ਤੁਸੀਂ ਮੰਨਣਾ ਨਹੀਂ, ਨਾ ਹੀ ਕਿਸੇ ਦੀ ਮੰਨਣੀ ਹੈ। ਪਰ ਦੂਸਰੇ ਧਰਮਾਂ ਦਾ ਅਦਬ ਸਤਿਕਾਰ ਸਾਨੂੰ ਗੁਰੂ ਸਾਹਿਬ ਜੀ ਨੇ ਕਰਨਾ ਸਿਖਾਇਆ। ਜਿਹੜੇ ਅੰਮ੍ਰਿਤਧਾਰੀ ਬੀਬੀਆਂ, ਅੰਮ੍ਰਿਤਧਾਰੀ ਭਾਈ ਇਹ ਚੇਲਿਆਂ ਦੀਆਂ ਚੌਂਕੀਆਂ ਵਿੱਚ ਜਾ ਕੇ ਚੌਂਕੀਆਂ ਭਰਦੇ ਨੇ, ਉਹਨਾਂ ਨੂੰ ਮੇਰੀ ਬੇਨਤੀ ਹੈ, ਚੇਤਾਵਨੀ ਹੈ ਮੇਰੇ ਵੱਲੋਂ, ਜਿਸ ਜਗ੍ਹਾ ਤੇ ਤੁਸੀਂ ਗਾਤਰਾ ਪਾ ਕੇ ਮਹਾਰਾਜ ਦੀ ਅੰਮ੍ਰਿਤ ਦੀ ਦਾਤ ਲੈ ਕੇ ਚੌਂਕੀਆਂ ਵਿੱਚ ਅਸੀਂ ਵੇਖ ਲਏ, ਤੁਹਾਡੇ ਤੇ ਸਖਤ ਤੋਂ ਸਖਤ ਕਾਰਵਾਈ ਔਰ ਪੰਥਕ ਤੌਰ ਤੇ ਸਜ਼ਾ ਤੁਹਾਨੂੰ ਸੋਧਾ ਲਾਇਆ ਜਾਊਗਾ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ, ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਸਾਡੇ ਵੀਰ, ਸਾਡੇ ਬਜ਼ੁਰਗ ਜਿਹੜੇ ਗੁਰੂ ਕੇ ਸਿੱਖ ਨੇ, ਜੇ ਤੁਸੀਂ ਚੌਂਕੀਆਂ ਵਿੱਚ ਜਾਣਾ ਹੈ ਤੇ ਤੁਹਾਡਾ ਗੁਰੂ ਤੋਂ ਵਿਸ਼ਵਾਸ ਉੱਡਿਆ, ਫਿਰ ਗੁਰੂ ਦੇ ਕਕਾਰ ਲਾਹ ਦਿਓ, ਤੇ ਜੇ ਗੁਰੂ ਦੇ ਕਕਾਰ ਲੈ ਕੇ।